ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ। ਤੇ ਇੱਧਰ ਬਣ ਰਹੀ ਸੀ ਖੇਤਾਂ ਲਈ ਚਾਹ ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ। ਤੇ ਗਾਇਸ, ਇੱਧਰ ਧਰਤਾ ਸੀ ਆਪਾਂ, ਦੁੱਧ ਧਰ ਦਿੱਤਾ ਸੀ ਤੇ ਮੈਂ ਕਿਹਾ ਚਲੋ, ਮੈਂ ਕਿਹਾ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਅੱਜ ਕਰਨੇ ਅਸੀਂ ਬਹੁਤ ਸਾਰੇ ਕੰਮ, ਕਿਉਂਕਿ ਤੁਹਾਨੂੰ ਪਤਾ ਕਣਕ ਦਾ ਸੀਜ਼ਨ ਚੱਲ ਰਿਹਾ ਤੇ ਕਣਕ ਸਾਡੀ ਘਰ ਆਉਣ ਵਾਲੀ ਹੈ। ਤੇ ਇੱਧਰ ਕਰਨੇ ਆਪਾਂ ਢੋਲਾਂ ਨੂੰ ਨਾ ਧੁੱਪ ਲਵਾਉਣੀ ਪੈਂਦੀ ਹੈ ਸਾਨੂੰ ਪਹਿਲਾਂ, ਕਿਉਂਕਿ ਫਿਰ ਸਾਰਾ ਸੀਜ਼ਨ ਆਪਾਂ ਕਣਕ ਰੱਖਣੀ ਹੁੰਦੀ ਹੈ। ਤੇ ਉੱਧਰ ਆਪਾਂ ਢੋਲਾਂ ਦੀ ਸਫਾਈ ਕਰਾਂਗੇ।
ਜਾਂ ਤਾਂ ਕੂਲਰ ਕੱਢ ਦੇਣਾ ਪਹਿਲਾਂ।
ਫਿਰ ਵੀ ਸੀ।
ਵਾਹਿਗੁਰੂ ਜੀ।
ਇਹਨੂੰ ਉੱਪਰ ਹੀ ਰੱਖ ਦੋ।
ਮੈਂ ਸੋਚਦੀ ਪਈ ਇਹਨਾਂ ਨੂੰ ਨਾ ਛੱਜਾਂ ਨੂੰ ਉੱਪਰ ਰੱਖ ਦੇਵਾਂ, ਹਨਾ। ਹੋਰ ਮੈਂ ਹੀ ਥੱਲੇ ਜਾਂਦੀ ਹੋਵਾਂ, ਕਦੀ ਮੈਨੂੰ ਭੋਗ ਪੈਂਦਾ ਹੋਵੇ। ਜੈ ਬਾਬੇ ਦੀ। ਬਸ ਆਹ ਡਰਮ ਹੁਣ ਖਾਲੀ ਹੋ ਜਾਏਗਾ ਸਾਡਾ। ਇਹਨੂੰ ਧੁੱਪ ਵੀ ਲਵਾਉਣੀ ਪੈਣੀ ਹੈ ਪਤਾ, ਪਰ ਇਹ ਨਹੀਂ ਪਤਾ ਨਾ ਕਣਕ ਕਿੰਨੀ ਪਈ ਹੈਗੀ ਹੈ। ਇੱਕ ਦੋ ਪੀਣੇ। ਆਏ ਹਾਏ, ਅਮਰਤ ਨੇ ਤਾਂ ਪੂਰੀ ਤਾਕਤ ਲਾ ਛੱਡੀ ਅੱਜ। ਆ ਦੇਖੋ ਜੀ, ਇੱਧਰ ਚੱਲ ਰਹੀਆਂ ਸਫਾਈਆਂ ਸਾਡੇ। ਆਪਾਂ ਕੱਢਣ ਲੱਗੇ ਡਰਮ। ਆ ਦੇਖੋ, ਕਣਕ ਆ ਗਈ ਸਾਡੀ। ਅਮਰਤ ਰੁਕ ਜਾ, ਮੈਂ ਕਰਵਾਉਂਦੀ ਆ। ਜੀ, ਇਹ ਆ ਗਈ ਡਰਮਾਂ 'ਚ ਪਾਉਣ ਲਈ ਕਣਕ। ਅਮਰਤ ਰੁਕ ਜਾ ਬੱਚੇ। ਤੇ ਆਹ ਢੋਲ ਆਪਾਂ ਕਰਨਾ ਹੁਣ ਖਾਲੀ, ਇਹਨੂੰ ਲਗਵਾਉਣੀ ਹੈ ਧੁੱਪ। ਤੇ ਇੱਕ ਸਾਡਾ ਦੂਜਾ ਪਿਆ, ਉਹਨੂੰ ਵੀ ਧੁੱਪ ਲਵਾਉਣੀ ਹੈ। ਤੇ ਦੇਖ ਲਓ ਜੀ, ਹੁਣ ਕਰਾਂਗੇ ਆਪਾਂ ਸਾਫ਼ ਸਫਾਈ ਇੱਧਰ ਦੀ। ਬਹੁਤ ਸਾਰਾ ਕੰਮ ਪਿਆ ਜੀ ਸਾਡਾ। ਅਮਰਤ, ਨਹੀਂ ਉਲਟਾ ਹੋਗਾ ਬੇਟੇ, ਲਿਆ ਮੈਂ ਦੱਸਦੀ ਹਾਂ ਤੈਨੂੰ ਕਿੱਦਾਂ ਕੱਢਣਾ। ਤੂੰ ਵੀ ਤਾਂ ਬਸ ਕੁਛ ਨਹੀਂ। ਲੈ ਫੜ, ਮੈਂ ਕੱਢ ਕੇ ਦਿਖਾਨੀ ਆ। ਪਹਿਲਾਂ ਤਾਂ ਇੱਦਾਂ ਹੀ ਕੜਛੀ ਕੁੜਛੀ ਨਾਲ ਨਿਕਲੇਗੀ ਕਣਕ। ਥੋੜੀ ਇਹਦੇ 'ਚ, ਥੋੜੀ ਹੈ ਰਾਜੇ। ਆ ਦੇਖ, ਆਪਾਂ ਚੱਦਰ ਵਿਛਾ ਲਈ ਹੁਣ ਆਪਾਂ ਇੱਥੇ। ਆ ਲਓ ਜੀ, ਆਪਾਂ ਤਾਂ ਉਲਟਾ ਪੁਲਟਾ ਕਰਤਾ ਅਮਰਤ ਨੇ। ਆ ਦੇਖੋ, ਕੱਢ ਰਹੇ ਹੁਣ ਕਣਕ, ਦੇਖਦੇ ਆ ਕਿੱਦਾਂ ਕੱਢਦੇ। ਅਮਰਤ ਤੂੰ ਪਾਈ ਜਾ, ਮੈਂ ਟੇਢਾ ਹੱਥ ਲਾਇਆ ਹੋਇਆ। ਅਮਰਤ ਚ ਆ ਗਿਆ ਪੂਰਾ ਜੋਸ਼। ਅਮਰਤ ਪਾ ਫਟਾਫਟ, ਮੇਰੇ ਕੋਲ ਇੰਨਾ ਵਜ਼ਨ ਨਹੀਂ ਚੱਕ ਖੜਿਆ ਜਾਂਦਾ। ਟੇਢਾ ਹੋ ਰਿਹਾ ਨਾ ਜ਼ਿਆਦਾ ਹੀ, ਥੋੜਾ ਥੋੜਾ ਆ ਰਿਹਾ ਨਾ। ਹਿਲਾ ਦਈਏ ਇੱਕ ਵਾਰੀ ਇਹਨੂੰ? ਨਹੀਂ, ਬਸ ਬਸ ਪੈ ਰਿਹਾ। ਕੱਟਾ ਭਰ ਦੇ ਫਟਾਫਟ, ਫਿਰ ਹੋਰ ਕੱਢ ਲਾਂਗੇ ਆਪਾਂ, ਧੁੱਪ ਲਵਾ ਦਾਂਗੇ ਇਹਨੂੰ। ਜੈ ਬਾਬੇ ਦੀ। ਡਰ ਵੀ ਲੱਗਦਾ ਮੈਨੂੰ ਤੇ, ਬੜੀ ਮੁਸ਼ਕਲ ਹੈ ਸੱਚੀ ਇਹ ਵੀ। ਇਹ ਨਾ ਵੇਖ ਲੈ, ਇਹ ਇਹੋ ਜਿਹੇ ਕੰਮ ਕਰਵਾਉਂਦੇ ਆ ਸਾਡੇ ਕੋਲੋਂ। ਡਰਮ ਕਹਿਣਾ ਉਹੀ ਗੱਲ ਹੈ, ਸਾਨੂੰ ਤੇ ਘਰਦਿਆਂ ਨੇ ਨਾ ਕੋਈ ਸਾਡੀ ਕੋਈ ਕਦਰ ਨਹੀਂ ਹੈ। ਵੈਸੇ ਮੈਂ ਇੱਕ ਚੀਜ਼ ਦੇਖੀ, ਦੇਖਾਂ ਵਾਹਿਗੁਰੂ, ਅੱਗੇ ਕਰਨੀ ਹੁਣ, ਜਾਂ ਤਾਂ ਕੋਈ ਡੰਡਾ ਲਾ ਦੇ ਹੈ ਨਾ, ਹੈ ਹੱਥ ਲਾ ਤੂੰ। ਲੈ ਮੈਂ ਭਰਾਂ ਫਿਰ ਕੱਟੇ 'ਚ। ਵਾਹਿਗੁਰੂ ਜੀ।
ਕਣਕ ਤਾਂ ਸਾਫ਼ ਪਈ ਹੈ, ਬਸ ਇਹ ਆਪਣੀ ਧੋ ਇਹੀ ਮੁੱਕਣੇ ਨਹੀਂ ਹੁਣ ਪੀਸਣੇ ਦੋ ਤਿੰਨ ਸਾਨੂੰ। ਪੁਰਾਣੀ ਕਣਕ ਹੀ ਖਾਣੀ ਚਾਹੀਦੀ ਕਹਿੰਦੇ, ਨਵੀਂ ਨਹੀਂ ਖਾਣੀ ਚਾਹੀਦੀ। ਪਤਾ ਨਵੀਂ ਨੁਕਸਾਨ ਦਿੰਦੀ ਇੱਕਦਮ।
ਉਹ ਗਈ, ਉਹ ਗਈ।
ਨਾ ਡਰਾ ਨਾ ਮੈਨੂੰ ਹੋਰ, ਮੈਨੂੰ ਡਰਾ ਨਾ, ਮੈਂ ਤਾਂ ਅੱਗੇ ਡਰਦੀ ਹਾਂ। ਤੈਨੂੰ ਪਤਾ ਅੱਗੇ ਮੈਂ ਤਾਂ ਚੋਟਾਂ ਲੱਗੀਆਂ ਹੋਈਆਂ ਮੇਰੇ, ਤਕਲੀਫ ਹੈ ਤੈਨੂੰ। ਦੇਖ ਚੂਹਿਆਂ ਨੇ ਕੀ ਹਾਲ ਕੀਤਾ, ਇੰਨਾ ਸ਼ੁਕਰ ਹੈ। ਦੇਖ ਏਦਾਂ ਮੈਂ ਕਿਹਾ ਸੀ ਕੱਢ ਲੈ, ਮੈਂ ਕਿਹਾ ਕੜਛੀ ਨਾ, ਕੜਛੀਆਂ ਮਤਲਬ ਜਾਂ ਫਿਰ ਉਲਟਾ ਕਰਦੀ ਇਹਨੂੰ, ਹਨਾ। ਕਿੱਦਾਂ ਕੱਢੇਂਗੀ?
ਵਿੱਚ ਵੜਨਾ ਮੈਂ।
ਵਿੱਚ ਨਹੀਂ ਵੜਿਆ ਜਾਣਾ ਤੇਰੇ ਕੋਲੋਂ।
ਵੜ ਦੇਂਗੀ।
ਹਾਏ ਢੱਕਣ ਫੜਾ, ਰੁਕ ਜਾ ਫਿਰ ਮੈਂ। ਲੈ ਲੈ ਮੈਂ ਢੱਕਣ ਫੜਦੀ ਹਾਂ। ਨਹੀਂ ਵੜਿਆ ਜਾਣਾ ਅਮਰਤ, ਨਹੀਂ ਵੜਿਆ ਜਾਣਾ, ਤੂੰ ਛੋਟੀ ਜੀ ਤਾਂ ਹੈ ਨਹੀਂ। ਵਾਹਿਗੁਰੂ ਜੀ, ਅਮਰਤ ਨਹੀਂ ਵੜਿਆ ਜਾਣਾ, ਵੜ ਜਾਏਗੀ। ਹਾਏ ਹਾਏ ਅਮਰਤ, ਵਾਹਿਗੁਰੂ ਵੜ ਗਈ। ਹਾਏ ਅਮਰਤ ਸੱਚੀ ਵੜ ਗਈ। ਵੜ ਜਾ, ਵੜ ਜਾ ਬਸ ਹੁਣ। ਹਾਏ ਅਮਰਤ ਗਈ। ਕੀ ਦੇਵਾਂ ਹੁਣ, ਕੱਟਾ ਦੇਵਾਂ, ਕੀ ਦੇਵਾਂ?
ਹਾਏ ਯਾਰ। ਕੱਟਾ।
ਅਮਰਤ ਨੂੰ ਬੰਦ ਕਰ ਦੇ ਨੇ। ਅਮਰਤ, ਅਮਰਤ
ਸਾਂਸ ਨਹੀਂ ਆਏਗਾ, ਮਰ ਜੂੰਗੀ।
ਨਹੀਂ ਮਰਦੀ, ਦੇਖੋ ਹਾਂ ਇਹ ਤਾਂ ਬੰਦ ਹੀ ਨਹੀਂ ਹੁੰਦਾ।
ਬੰਦ ਹੀ। ਕੱਟਾ ਦੋ।
ਰੁਕ ਜਾ, ਤੈਨੂੰ ਕੱਟਾ ਦੇਣੀ ਆ। ਦੇਖ ਲਓ ਜੀ, ਅਮਰਤ ਕਰਨ ਲੱਗੀ ਡਰਮ ਦੀ ਸਫਾਈ। ਆ ਦੇਖੋ ਕਣਕ ਪਈ ਹੈ ਵਿੱਚ, ਥੋੜੀ ਜਿਹੀ ਕਣਕ ਰਹਿ ਗਈ। ਦੇਖ ਲਓ ਸਾਡੇ ਕੋਲੋਂ ਢੋਲ ਨਹੀਂ ਚੱਕਿਆ ਜਾ ਰਿਹਾ ਦੋ ਬੰਦੀਆਂ ਕੋਲੋਂ। ਲੈ ਜੀ ਅਮਰਤ ਕੌਰ ਵੜ ਗਈ ਅੱਜ ਡਰਮ ਦੇ ਵਿੱਚ।
ਉਹ ਥੋੜਾ।
ਅਮਰਤ, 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 ਮੈਂ ਪਿਛਲੀ ਵਾਰੀ ਯਾਦ ਅਮਰਤ ਜਦੋਂ ਆਪਾਂ ਡਰਮ ਧੋਤਾ ਸੀ, ਮੈਂ ਰਿੜਕ ਗਈ ਸੀਗੀ ਡਰਮ ਦੇ ਵਿੱਚੋਂ।
ਹਾਂ।
ਆਹ ਦੇਖ ਲਓ ਜੀ, ਅੱਜ ਅਮਰਤ ਕੌਰ ਆਪਾਂ ਕਰਤੀ ਬੰਦ। ਅਮਰਤ ਜੀ ਤੇਰਾ ਸਾਹ ਘੁੱਟ ਗਿਆ ਵਿੱਚ, ਲੋਕਾਂ ਨੇ ਪਤਾ ਕੀ ਕਹਿਣਾ, ਕੌਰ ਨੇ ਨਾ ਰਜਿੰਦਰ ਨੇ ਨਾ ਮਾਰ ਦਿੱਤੀ ਆਪਣੇ ਜੇਠ ਦੀ ਕੁੜੀ, ਪਤਾ। ਹਾਏ ਵਾਹਿਗੁਰੂ, ਨੋ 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 ਨਾ ਨਾ, ਸੱਟ ਵੱਜ ਜਾਂਦੀ। ਨਿਕਲਿਆ ਬਈ ਨਿਕਲਿਆ ਹੁਣ ਬਾਹਰ ਕੁੜੀਏ, ਹੋਰ ਨਾ ਤੇਰਾ ਸਾਹ ਹੀ ਰੁਕ ਜੇ। ਚੱਲ ਨਿਕਲ, ਕਿਵੇਂ ਨਿਕਲੇਂਗੀ? ਨਿਕਲਣਾ ਮੁਸ਼ਕਲ ਹੋ ਗਿਆ।
ਦੇਖ ਗੰਦੇ ਹੋ ਗਏ ਸਾਰੇ ਕੱਪੜੇ।
ਵਾਹਿਗੁਰੂ, ਨਿਕਲਣਾ ਸੌਖਾ ਹੈ ਨਾ।
ਹਾਂ।
ਆਏ ਹਾਏ ਕਿਆ ਬਣ ਗਈ ਹੈ ਅਮਰਤ। ਹਾਏ ਅਮਰਤ ਬੁਰੀ ਤਰ੍ਹਾਂ ਫਸ ਗਈ ਤੂੰ ਤਾਂ ਹੁਣ।
ਸਿਰ ਨਿਕਲ ਰਿਹਾ।
ਸਿਰ ਤਾਂ ਨਿਕਲ ਜਾਏਗਾ, ਤੈਨੂੰ ਨਿਕਾਲਣਾ ਨਹੀਂ ਆ ਰਿਹਾ। ਤੂੰ ਤਾਂ ਮੇਰੇ ਸਿਰ ਹੋ ਕੇ ਹੀ ਨਾ ਮਰ ਜੀ। ਹਾਏ ਆ ਵੇਖ ਅਮਰਤ ਤੇਰੇ ਸਿਰ ਦਾ ਹਾਲ। ਤੇ ਲਓ ਜੀ ਆ ਦੇਖ ਲਓ, ਅਮਰਤ ਬੜੀ ਬੁਰੀ ਤਰ੍ਹਾਂ ਫਸੀ ਸੀਗੀ ਤੇ ਅਮਰਤ ਜਾਣ ਬੁੱਝ ਕੇ ਵੜੀ ਸੀ ਕਿ ਮੇਰੇ ਸਿਰ ਹੋ ਜਵੇ। ਦੇਖ ਲਓ ਬਹੁਤ ਸ਼ਰਾਰਤਨ ਹੈ ਵੀ।
ਬੰਦ ਨਹੀਂ ਹੋ ਗਿਆ ਥੱਲੋਂ।
ਬੰਦ ਹੋ ਗਿਆ, ਬੰਦ ਹੋ ਗਿਆ। ਚੱਲ ਇਸਕੋ ਏਦਾਂ ਕਰਨਾ, ਟੇਢਾ ਕਰ ਦਈਏ ਮਾੜਾ ਜਿਹਾ। ਬਸ ਹੁਣ ਢੱਕਣ ਚ ਹੁਣ ਇਹਨੂੰ ਹੁਣ ਉਧਰ ਉਧਰ ਜਾ ਕੇ ਨਾ, ਉਧਰ ਜਾ ਤੂੰ ऊंचे पे रख देना इसको बेटे। ਹਾਂ ਹਾਂ, ਏਦਾਂ ਟੇਢਾ ਕਰਕੇ ਸਾਰੀ ਕਣਕ ਨਿਕਲ ਜਾਏਗੀ ਜਿਹੜੀ ਬਚੀ ਖੁਚੀ। ਬਸ ਚਲ ਲੈ ਨਿਕਲ।
ਬਸ ਚੱਲ, ਹੁਣ ਬਾਹਰ ਕੱਢ, ਚੱਲ।
ਬਾਹਰ ਕੱਢ ਦੇ ਰੱਖੀ ਵੀਡੀਓ।
ਤੇ ਲੋ ਗਾਇਜ਼, ਇੱਧਰ ਆਪਾਂ ਡਰਮ ਕੱਢ ਲਿਆ ਸੀ ਬਾਹਰ, ਖਾਲੀ ਕਰਤਾ ਸੀ, ਕਿਉਂਕਿ ਨਾ ਖਾਲੀ ਕਰਕੇ ਧੁੱਪ ਲਗਵਾਉਣੀ ਹੁੰਦੀ ਹੈ, ਫਿਰ ਨਾ ਸੁਸਰੀ ਵਗੈਰਾ ਪੈਣ ਦਾ ਬਿਲਕੁਲ ਵੀ ਡਰ ਨਹੀਂ ਹੁੰਦਾ। ਤੇ ਇਹ ਤਾਂ ਕਣਕ ਕੁਛ ਕਟਾਵਿਆਂ ਵਾਲੀ ਹੈ ਤੇ ਟਰਾਲੀ ਆਣੀ ਹੈ ਸੱਚ ਖੇਤਾਂ ਦੇ ਵਿੱਚੋਂ ਵੀ। ਤੇ ਬਸ ਸਾਫ਼ ਸੁਥਰੀ ਕਣਕ ਜਿਹੜੀ ਹੋਏਗੀ ਨਾ, ਵਧੀਆ ਹੋਏਗੀ, ਉਹੀ ਪਵਾਉਂਦੇ ਹੁੰਦੇ ਹਾਂ। ਤੁਹਾਨੂੰ ਪਤਾ ਹੀ ਹੈ, ਘਰ ਦਾ ਅਸੀਂ ਆਟਾ ਪਿਸਵਾ ਕੇ ਹੀ ਖਾਂਦੇ ਹਾਂ। ਅਸੀਂ ਦੂਜੇ ਆਟੇ ਬਿਲਕੁਲ ਵੀ ਨਹੀਂ ਪਸੰਦ ਕਰਦੇ ਹੈਗੇ, ਨਾ ਸਾਨੂੰ ਵਧੀਆ ਲੱਗਦੇ। ਸਾਨੂੰ ਤਾਂ ਘਰ ਦਾ ਧੋਤੀ ਹੋਈ ਕਣਕ ਦਾ ਹੀ। ਔਰ ਅੱਜ ਕੱਲ੍ਹ ਸੀਜ਼ਨ ਚੱਲਦਾ ਪਿਆ, ਪਰਮਾਤਮਾ ਬਸ ਵਾਹਿਗੁਰੂ ਦੇ ਅੱਗੇ ਹੀ ਅਰਦਾਸ ਹੁੰਦੀ ਹੈ ਕਿ ਸਭ ਦਾ ਬਸ ਧਿਆਨ ਨਾਲ, ਆਰਾਮ ਨਾਲ ਸਾਰਿਆਂ ਦੀ ਫਸਲਵਾੜੀ ਉੱਠ ਜੇ, ਕਿਉਂਕਿ ਬਾਰਿਸ਼ ਦਾ ਤੁਹਾਨੂੰ ਪਤਾ, ਵਾਹਿਗੁਰੂ ਦੇ ਕਹਿਰ ਦਾ ਕੁਛ ਨਹੀਂ ਪਤਾ ਕਦੋਂ ਮਤਲਬ ਮੀਂਹ ਆ ਜੇ। ਤੇ ਮੈਂ ਕਿਹਾ ਚਲੋ ਇਹ ਵੀ ਆਪਣਾ ਅੱਜ ਕੰਮ ਨਿਬੇੜ ਲਈਏ।
ਤੇ ਲਓ ਜੀ, ਆਹ ਕੱਢ ਲਈ ਆਪਾਂ ਸਾਰੀ ਕਣਕ ਢੋਲ ਵਿੱਚੋਂ। ਤੇ ਆਹ ਵਾਲੀ ਜਿਹੜੀ ਕਣਕ ਤੁਸੀਂ ਦੇਖ ਰਹੇ ਹੋ ਨਾ, ਪਤਾ ਇੰਨੀ ਕਿਉਂ ਗੰਦੀ ਏ? ਇਹਦੇ ਵਿੱਚ ਆਪਾਂ ਪਾਉਂਦੇ ਹੁੰਦੇ ਆ, ਜਦੋਂ ਆਪਾਂ ਕਣਕ ਪਾਉਂਦੇ ਹੁੰਦੇ ਆ ਨਾ, ਤੇ ਅਸੀਂ ਦਵਾਈ ਘੱਟ ਰੱਖਦੇ ਆ, ਮਾਚਸ ਦੀਆਂ ਸੀਖਾਂ ਤੇ ਤੂੜੀ ਜਿਹੜੀ ਹੁੰਦੀ ਹੈ ਨਾ ਡੰਗਰਾਂ ਵਾਲੀ, ਭੂਸ ਕਹਿ ਦਿੰਦੇ ਆ ਜਿਹਨੂੰ, ਉਹ ਪਾਉਂਦੇ ਆ। ਤੇ ਹੁਣ ਇਹ ਕਣਕ ਸਾਨੂੰ ਬੜੇ ਮਤਲਬ ਔਖੀ ਤਰ੍ਹਾਂ ਸਾਫ਼ ਕਰਨੀ ਪੈਣੀ ਹੈ। ਤੇ ਇੱਧਰ ਦੇਖ ਲਓ, ਆਪਾਂ ਪੁਰਾਣੀ ਕਣਕ ਕੱਢਤੀ, ਹੁਣ ਪਾਵਾਂਗੇ ਇੱਥੇ ਨਵੀਂ। ਔਰ ਦੇਖ ਲਓ ਚੂਹਿਆਂ ਦਾ ਕੰਮ ਤੁਹਾਨੂੰ ਦਿਖਾਵਾਂ ਮੈਂ। ਆਹ ਦੇਖ ਲਓ ਚੂਹਿਆਂ ਨੇ ਕੀ ਕਰਤੂਤਾਂ ਕੀਤੀਆਂ ਹੋਈਆਂ ਨੇ, ਪਤਾ ਨਹੀਂ ਕਿੱਥੋਂ ਦੀ ਆ ਲਿਆ ਲਿਆ ਕੇ ਨਾ ਚੂਹਿਆਂ ਨੇ ਪੂਰਾ ਗਾਹ ਮਾਰਿਆ ਪਿਆ। ਦੇਖ ਲਓ, ਹਰਾ ਦੇਖ ਲਓ। ਹੁਣ ਆਪਾਂ ਪਾ ਦਿੰਦੇ ਹਾਂ, ਕੱਟੇ ਭਰ ਕੇ ਰੱਖ ਦਿੰਦੇ ਹਾਂ। ਇਹ ਜਿਹੜੇ ਦੋ ਤਿੰਨ ਪੀਸ ਨੇ, ਹੁਣ ਜਦ ਤੱਕ ਅਸੀਂ ਨਵੀਂ ਕਣਕ ਨਹੀਂ ਖਾਂਦੇ ਨਾ, ਤਦ ਤੱਕ ਇਹੀ ਚੱਲੂਗੀ। 2-3 ਮਹੀਨੇ ਸਾਡੀ ਹੈ, ਫੇਰ ਖਾਵਾਂ ਸ਼ੁਰੂ ਕਰਦੇ ਹੁੰਦੇ ਹਾਂ ਅਸੀਂ ਤਾਂ। ਲਓ ਜੀ, ਅੱਜ ਅੰਮ੍ਰਿਤ ਕੌਰ ਨੇ ਤਾਂ ਦੇਖ ਲਓ ਡਰਮ ਦੇ ਵਿੱਚ ਵੜ ਕੇ ਕਣਕ ਕੱਢੀ ਏ। ਬੜੀ ਮੁਸ਼ਕਲ ਹੋ ਰਹੀ ਸੀਗੀ, ਸਾਡੇ ਕੋਲੋਂ ਡਰਮ ਹੀ ਨਹੀਂ ਸੀ ਚੁੱਕਿਆ ਜਾ ਰਿਹਾ। ਤੇ ਇੱਧਰ ਬਣਾਉਣ ਲੱਗੀ ਸੀ ਮੈਂ ਘੀਆ ਜੀ। ਮੈਂ ਕਿਹਾ ਚਲੋ ਹੋਰ ਕੰਮਾਂ ਤੋਂ ਥੋੜੇ ਫ੍ਰੀ ਹੋ ਗਈ ਸੀ, ਮੈਂ ਘੀਆ ਕੱਟ ਲਈ ਸੀਗੀ ਤੇ ਇੱਧਰ ਪਿਆਜ਼ ਕੱਟ ਲਏ, ਮੈਂ ਚੰਗੀ ਤਰ੍ਹਾਂ ਧੋ ਲਵਾਂ। ਮੈਂ ਕਿਹਾ ਉੱਧਰ ਪਤਾ ਤੂੰ ਕਿਉਂ। ਤੇ ਲਓ ਜੀ, ਇੱਧਰ ਬਣਾਉਣ ਲੱਗੀ ਸੀ ਮੈਂ ਘੀਆ। ਤੇ ਮੈਂ ਆਪਣੇ ਘੀਆ ਬੜਾ ਪਤਾ ਕਿੰਨੇ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਮੇਰਾ ਸਭ ਤੋਂ ਅਲੱਗ ਤਰੀਕਾ, ਮੈਨੂੰ ਨਹੀਂ ਪਤਾ ਕੋਈ ਕਿੱਦਾਂ ਬਣਾਉਂਦਾ। ਲਓ ਜੀ, ਪਹਿਲਾਂ ਸਿੱਟ ਤਾਂ ਮੈਂ ਜੀਰਾ ਤੇ ਹੁਣ ਪਾ ਦਾਂਗੇ ਪਿਆਜ਼, ਵਿੱਚ ਹੀ ਪਾ ਦੇਣਾ ਮੈਂ ਹਰੀਆਂ ਮਿਰਚਾਂ ਤੇ ਟਮਾਟਰ। ਮੇਰਾ ਸਭ ਤੋਂ ਵੱਖਰਾ ਤਰੀਕਾ ਹੁੰਦਾ, ਮੈਨੂੰ ਤੇ ਨਾ ਇਦਾਂ ਹੀ ਸਬਜ਼ੀ ਬਣਾਉਣੀ ਬਹੁਤ ਸੌਖੀ ਲੱਗਦੀ। ਹੁਣ ਪਾ ਦਾਂਗੇ ਇਹਦੇ ਵਿੱਚ ਨਮਕ, ਹਲਦੀ, ਦੇਗੀ ਮਿਰਚ, ਹਰੀਆਂ ਮਿਰਚਾਂ ਪਾਈਆਂ ਵੈਸੇ, ਮਸਾਲੇ ਪਾ ਦਈਏ, ਕਿਚਨ ਕਿੰਗ ਮਸਾਲਾ। ਵਾਹਿਗੁਰੂ ਜੀ, ਕੁੱਕਰ ਗਰਮ ਗਰਮ ਲੱਗਿਆ ਅੱਜ ਮੈਨੂੰ ਪਤਾ।
ਸਤਿ ਸ਼੍ਰੀ ਵਾਹਿਗੁਰੂ, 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 ਵਾਹਿਗੁਰੂ। ਲਓ ਜੀ, ਇਹਦੇ 'ਚ ਪਾਣੀ ਪੂਣੀ ਮੈਂ ਕੁਛ ਨਹੀਂ ਪਾਣਾ, ਬਸ ਇਹਨੂੰ ਸਿੱਧਾ ਹੁਣ ਕੁੱਕਰ ਨੂੰ ਕਰ ਦੇਣਾ ਬੰਦ, ਕਿਉਂਕਿ ਪਾਣੀ ਇਹਦੇ 'ਚ ਆਲਰੇਡੀ ਹੁੰਦਾ। ਤੇ ਦੋ ਸੀਟੀਆਂ ਵੱਜਣਗੀਆਂ, ਦੋ ਤਿੰਨ। ਬਾਕੀ ਦੇਖਦੇ ਹਾਂ ਹੁਣ ਕਿੱਦਾਂ ਦੀ ਬਣਦੀ।
ਲਓ ਜੀ, ਇਹ ਬਣ ਗਈ ਸਾਡੀ ਘੀਆ। ਆਹ ਦੇਖ ਲਓ, ਪਾਣੀ ਨਾ ਪਾ ਕੇ ਵੀ ਦੇਖ ਲਓ ਕਿੰਨਾ ਪਾਣੀ ਆ ਜਾਂਦਾ ਨਾ ਇਹਦੇ ਵਿੱਚ ਘੀਆ 'ਚ। ਘੀਆ ਬਣ ਕੇ ਹੋ ਗਈ ਸਾਡੀ ਤਿਆਰ।
ਤੇ ਗਾਇਜ਼, ਆਪਾਂ ਕਰਨ ਆਏ ਸੀ ਸੈਰ। ਆ ਦੇਖੋ, ਸ਼ਾਮ ਹੋ ਗਈ ਸੀ ਤੇ ਮੈਂ ਕਿਹਾ ਚਲੋ, ਆ ਦੇਖ ਲਓ, ਕਣਕਾਂ ਹਾਲੇ ਖੜੀਆਂ ਹੋਈਆਂ ਤੇ ਬਹੁਤ ਸਾਰੇ ਲੋਕਾਂ ਦੀਆਂ ਨਿਕਲ ਰਹੀਆਂ। ਤੇ ਆਹ ਹੈ ਗਾਇਜ਼ ਉਹ ਅਰੰਡੀ ਦਾ ਪੱਤਾ, ਜਿਹੜਾ ਅਰੰਡੀ ਬੋਲਦੇ ਆ ਨਾ, ਇਹ ਅਰੰਡ ਦਾ ਪੱਤਾ ਬੋਲ ਦਿੰਦੇ ਆ ਇਹਨੂੰ। ਇਹ ਵਾਲਾ ਜਿਵੇਂ ਕੋਈ ਆਪਣੇ ਜ਼ਖਮ ਵਗੈਰਾ ਕੁਝ ਹੋ ਜਾਂਦਾ ਨਾ, ਤੇ ਆਪਾਂ ਉਹਦੇ ਤੇ ਇਹਨੂੰ ਹਲਦੀ ਵਗੈਰਾ ਲਗਾ ਕੇ, ਠੀਕ ਹੈ ਜੀ, ਹਲਦੀ ਤੇ ਤੇਲ ਲਾ ਕੇ ਨਾ ਸਰ੍ਹੋਂ ਦਾ, ਤੇ ਤਵੇ ਤੇ ਧਰ ਕੇ ਪੱਤਾ, ਜਿੱਥੇ ਕੋਈ ਆਪਣੇ ਦਰਦ ਹੁੰਦੀ ਹੈ ਨਾ, ਪੁਰਾਣੀ ਤੋਂ ਪੁਰਾਣੀ ਦਰਦ ਹੋਈ, ਤੇ ਇਹ ਵਾਲਾ ਪੱਤਾ ਤੁਸੀਂ ਰੱਖਿਓ ਤੇ ਪੱਟੀ ਬੰਨ੍ਹ ਕੇ ਰਾਤ ਨੂੰ ਸੋ ਸਕਦੇ ਹੋ। ਤੇ ਬਹੁਤ ਵਧੀਆ ਚੀਜ਼ ਹੈ। ਆ ਦੇਖ ਲਓ, ਤੁਸੀਂ ਪਹਿਚਾਨ ਕਰ ਲਓ ਇਸ ਪੱਤੇ ਦੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਤੇ ਆ ਦੇਖੋ, ਲੱਗਾ ਹੋਇਆ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਿੰਦੀ ਹਾਂ।
ਤੇ ਗਾਇਜ਼, ਆਹ ਦੇਖੋ, ਇਹ ਬੀਜ ਰਹੇ ਨੇ ਗੰਨਾ, ਜਿਹਦਾ ਰਸ ਨਿਕਲ ਕੇ ਗੁੜ ਨਿਕਲਦਾ, ਸ਼ੱਕਰ ਬਣਦੀ, ਚੀਨੀ ਬਣਦੀ ਹੈ ਨਾ, ਮਿੱਲ ਵਿੱਚ ਜਾਂਦਾ। ਤੇ ਆਹ ਦੇਖੋ, ਇੱਥੇ ਬੀਜ ਰਹੇ ਸੀ ਗੰਨਾ। ਮੈਂ ਕਿਹਾ ਚਲੋ ਤੁਹਾਨੂੰ ਇਹ ਵੀ ਦਿਖਾਨੀ ਆ। ਆਹ ਦੇਖੋ, ਡੋਲਾਂ ਬਣਾ ਬਣਾ ਕੇ।
ਤੇ ਆਹ ਦੇਖੋ ਗਾਇਜ਼, ਇਹ ਕੁੱਪ ਬੰਨ੍ਹਦੇ ਆ, ਜਿਹੜਾ ਫੂਸ ਬੰਨ੍ਹਦੇ ਆ ਨਾ, ਮਤਲਬ ਮੱਝਾਂ ਲਈ ਬੰਨ੍ਹਿਆ ਜਾ ਰਿਹਾ। ਆਹ ਦੇਖ ਲਓ, ਇਹ ਬੰਨ੍ਹਦੇ ਆ ਕੁੱਪ। ਮੱਝਾਂ ਲਈ ਬੰਨ੍ਹਿਆ ਜਾ ਰਿਹਾ। ਆਹ ਦੇਖ ਲਓ, ਇਹ ਬੰਨ੍ਹਦੇ ਆ ਕੁੱਪ।
ਤੇ ਲਓ ਜੀ, ਆਪਾਂ ਸੈਰ ਕਰਕੇ ਆਏ ਸੀ ਸ਼ਾਮ ਦੀ, ਤੇ ਮੈਂ ਕਿਹਾ ਹੁਣ ਸ਼ਾਮ ਦਾ ਕੋਈ ਕੰਮ ਹੋ ਗਿਆ ਹੁਣ ਆਪਾਂ ਨੂੰ। ਤੇ ਇੱਧਰ ਆਪਾਂ ਆਟਾ ਗੁੰਨ ਲਿਆ ਸੀਗਾ ਫਟਾਫਟ, ਤੇ ਮੈਂ ਕਿਹਾ ਚਲੋ ਦੇਖਦੇ ਹਾਂ ਜੀ, ਸਬਜ਼ੀ ਬਣਾਉਂਦੇ ਹਾਂ। ਤੇ ਰਾਤ ਦੀ ਰੋਟੀ ਦੀ ਕਰਨ ਲੱਗੇ ਆਂ ਤਿਆਰੀ, ਤੇ ਵਲੌਗ ਦਾ ਕਰਨ ਲੱਗੀ ਸੀ ਮੈਂ ਐਂਡ। ਮੈਂ ਕਿਹਾ ਚਲੋ ਵੀਡੀਓ the and ਕਰਦੀ ਹਾਂ ਤੇ ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਪਲੀਜ਼ ਪਿਆਰਾ ਜਿਹਾ ਕਮੈਂਟ ਤੇ thank you so ਮੱਚ ਤੁਹਾਡਾ ਸਾਰਿਆਂ ਦਾ, ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ। ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।